ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੰਗਲਵਾਰ ਦੇ ਦਿਨ ਚਾਰ ਲੌਂਗ ਦਾ ਇਹ ਉਪਾਅ ਕਰ ਲਵੋ, ਤੁਹਾਨੂੰ ਹਰ ਕਸ਼ਟ ਤੋਂ ਮੁਕਤੀ ਮਿਲ ਜਾਵੇਗੀ। ਹਨੂਮਾਨ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਜੀਵਨ 'ਚ ਧਨ ਦੀ ਵਰਖਾ ਹੋਵੇਗੀ, ਤੁਸੀਂ ਬਣੋਗੇ ਕਰੋੜਪਤੀ। ਵੈਸੇ ਤਾਂ ਸ਼ਾਸਤਰਾਂ ਦੇ ਵਿੱਚ ਸਾਫ਼-ਸਾਫ਼ ਦੱਸਿਆ ਗਿਆ ਹੈ ਕਿ ਕਿਸੇ ਵੀ ਮੰਗਲਵਾਰ ਇਹ ਉਪਾਅ ਕਰਦੇ ਹੋ ਤਾਂ ਤੁਹਾਨੂੰ ਜੀਵਨ ਦੀ ਹਰ ਸਮੱਸਿਆ ਤੋਂ ਮੁਕਤੀ ਮਿਲੇਗੀ। ਪਰ ਜੇ ਕੋਈ ਵਿਅਕਤੀ ਵੱਡੇ ਮੰਗਲਵਾਰ ਤੇ ਚਾਰ ਲੌਂਗ ਦੀ ਗੁਪਤ ਉਪਾਅ ਕਰ ਲੈਂਦਾ ਹੈ, ਵੇਦ ਪੁਰਾਣਾਂ ਦੇ ਵਿੱਚ ਲਿਖਿਆ ਹੈ, ਇਸ ਦਾ ਅਸਰ ਤੁਰੰਤ ਹੀ ਹੋ ਜਾਂਦਾ ਹੈ ਅਤੇ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਜੀਵਨ ਕਦੇ-ਕਦੇ ਤੁਹਾਡੀ ਪ੍ਰੀਖਿਆ ਲੈਂਦਾ ਹੈ, ਤੁਹਾਨੂੰ ਬੜਾ ਕਸ਼ਟ ਦਿੰਦਾ ਹੋਵੇਗਾ। ਤੁਸੀਂ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੇ ਹੁੰਦੇ ਹੋ। ਤੁਸੀਂ ਸੋਚ ਲੈਂਦੇ ਹੋ ਕਿ ਹੁਣ ਕੁਝ ਨਹੀਂ ਹੋ ਸਕਦਾ। ਇੱਕ ਗੱਲ ਦਾ ਧਿਆਨ ਰੱਖੋ, ਜਦੋਂ ਕਿਸੇ ਵੀ ਸੰਕਟ ਦੇ ਵਿੱਚ ਹੁੰਦੇ ਹੋ ਤਾਂ ਹਨੂਮਾਨ ਦੀ ਸ਼ਰਨ ਦੇ ਵਿੱਚ ਜਾਓ। ਭਗਵਾਨ ਜੀ ਆਪਣੇ ਭਗਤਾਂ ਦੇ ਸੰਕਟ ਨੂੰ ਹਰ ਲੈਂਦੇ ਹਨ, ਇਸ ਲਈ ਉਹਨਾਂ ਨੂੰ ਸੰਕਟ ਮੋਚਨ ਕਿਹਾ ਜਾਂਦਾ ਹੈ। ਮੰਗਲਵਾਰ ਦੇ ਦਿਨ ਹਨੂਮਾਨ ਜੀ ਪ੍ਰਸੰਨ ਮੁਦਰਾ 'ਚ ਹੁੰਦੇ ਹਨ ਤੇ ਆਪਣੇ ਦੋਵਾਂ ਹੱਥਾਂ ਦੇ ਨਾਲ ਕਿਰਪਾ ਵਰਸਾਉਂਦੇ ਹਨ। ਜੇ ਸਾਡੇ ਦੱਸੇ ਚਾਰ ਗੁਪਤ ਉਪਾਅ ਤੁਸੀਂ ਕਰ ਲੈਂਦੇ ਹੋ ਤਾਂ ਯਕੀਨ ਕਰਕੇ ਮੰਨਿਓ ਕਿ ਬਜਰੰਗ ਬਲੀ ਦਾ ਵਰਦਾਨ ਤੇ ਆਸ਼ੀਰਵਾਦ ਜ਼ਰੂਰ ਮਿਲੇਗਾ। ਦੋਸਤੋ, ਇਸ ਮਹੀਨੇ 'ਚ ਜਿੰਨੇ ਵੀ ਮੰਗਲਵਾਰ ਆਉਂਦੇ ਹਨ ਉਹ ਬਹੁਤ ਹੀ ਅਸਰਦਾਰ ਹੁੰਦੇ ਹਨ। ਇਸ ਦਿਨ ਹਨੂਮਾਨ ਜੀ ਦੀ ਪੂਜਾ ਪਾਠ ਕੀਤੀ ਜਾਂਦੀ ਹੈ। ਧਰਮ ਸ਼ਾਸਤਰ 'ਚ ਲਿਖਿਆ ਹੈ ਕਿ ਹਨੂਮਾਨ ਜੀ ਮੰਗਲਵਾਰ ਦੇ ਦਿਨ ਪ੍ਰਸੰਨ ਹੁੰਦੇ ਹਨ ਤੇ ਦੋਵਾਂ ਹੱਥਾਂ ਦੇ ਨਾਲ ਕਿਰਪਾ ਵਰਤਾਉਂਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਹਨੂਮਾਨ ਜੀ ਦੇ ਸਾਹਮਣੇ ਪੂਜਾ ਸਿੱਧ ਹੋ ਜਾਵੇ ਤਾਂ ਹਰ ਹਫ਼ਤੇ ਦੇ ਮੰਗਲਵਾਰ ਸੋਲਾਂ ਮੰਗਲਵਾਰ ਪੂਜਾ ਕਰਨੀ ਹੁੰਦੀ ਹੈ, ਫਿਰ ਹੀ ਹਨੂਮਾਨ ਜੀ ਦਾ ਆਸ਼ੀਰਵਾਦ ਮਿਲਦਾ ਹੈ ਤੇ ਪੂਜਾ ਸਿੱਧ ਹੁੰਦੀ ਹੈ। ਪਰ ਜੇਕਰ ਤੁਸੀਂ ਮੰਗਲਵਾਰ ਦੇ ਦਿਨ ਇੱਕ ਦਿਨ ਪੂਜਾ ਪਾਠ ਕਰ ਲਵੋ ਤਾਂ ਪੂਜਾ ਤੁਰੰਤ ਹੀ ਸਿੱਧ ਹੋ ਜਾਂਦੀ ਹੈ ਤੇ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਹੋ ਜਾਂਦਾ ਹੈ। ਇਸ ਵੀਡੀਓ ਨੂੰ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਦੇਖਣਾ। ਇਸ ਨੂੰ ਸੁਣਨ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਲੱਖ ਕੋਸ਼ਿਸ਼ਾਂ ਦੇ ਬਾਵਜੂਦ ਤੁਸੀਂ ਸਫਲ ਨਹੀਂ ਹੁੰਦੇ, ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ, ਤੁਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹੋ, ਜੌਬ ਦੀ ਤਿਆਰੀ ਕਰਕੇ ਥੱਕ ਗਏ ਹੋ, ਕੋਈ ਜੌਬ ਨਹੀਂ ਲੱਗ ਰਹੀ, ਤੁਹਾਡੇ ਘਰ ਦੀ ਉੱਨਤੀ ਰੁਕ ਗਈ ਹੈ, ਵਪਾਰ ਠੱਪ ਹੋ ਗਿਆ ਹੈ। ਇਸ ਦੀ ਮੁੱਖ ਵਜ੍ਹਾ ਇਹ ਹੈ ਕਿ ਤੁਹਾਡਾ ਮੰਗਲ ਗ੍ਰਹਿ ਕਮਜ਼ੋਰ ਹੋ ਚੁੱਕਾ ਹੈ। ਜਿਸ ਮਨੁੱਖ ਦਾ ਮੰਗਲ ਗ੍ਰਹਿ ਕਮਜ਼ੋਰ ਹੋ ਚੁੱਕਾ ਹੈ ਉਹ ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਕਦੇ ਕਾਮਯਾਬ ਨਹੀਂ ਹੋ ਸਕਦਾ।
ਜਿਸ ਮਨੁੱਖ ਦਾ ਮੰਗਲ ਗ੍ਰਹਿ ਮਜ਼ਬੂਤ ਹੁੰਦਾ ਹੈ, ਉਸਦੇ ਗਲਤ ਨਿਰਣੇ ਨਾਲ ਵੀ ਉਸ ਨੂੰ ਫਾਇਦਾ ਮਿਲ ਜਾਂਦਾ ਹੈ। ਮੰਗਲ ਗ੍ਰਹਿ ਦੇ ਸੁਆਮੀ ਹਨੂਮਾਨ ਮਹਾਰਾਜ ਜੀ ਹਨ ਤੇ ਜਿਹੜੇ ਅਸੀਂ ਉਪਾਅ ਦੱਸਣ ਜਾ ਰਹੇ ਹਾਂ, ਇਸ ਨੂੰ ਕਰਨ ਦੇ ਨਾਲ ਮੰਗਲ ਗ੍ਰਹਿ ਮਜ਼ਬੂਤ ਹੋ ਜਾਏਗਾ, ਜਿਸ ਦੇ ਪਸ਼ਚਾਤਾਪ ਤੁਹਾਨੂੰ ਉੱਨਤੀ ਕਰਨ ਤੋਂ ਕੋਈ ਰੋਕ ਨਹੀਂ ਸਕਦਾ। ਤੁਸੀਂ ਜੋ ਵੀ ਕੰਮ ਸ਼ੁਰੂ ਕਰੋਗੇ, ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਅਸੀਂ ਹੁਣ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ। ਹਰ ਉਪਾਅ ਨੂੰ ਕਰਨ ਦਾ ਮਹੂਰਤ ਹੁੰਦਾ ਹੈ। ਧਿਆਨ ਰੱਖਣਾ, ਜੋ ਵੀ ਉਪਾਅ ਕਰਨਾ ਹੈ ਮਹੂਰਤ ਅਨੁਸਾਰ ਹੀ ਕਰਨਾ ਹੈ। ਇਹ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ, ਕਿਉਂਕਿ ਇਸ ਦਿਨ ਹਨੂਮਾਨ ਜੀ ਬਹੁਤ ਪ੍ਰਸੰਨ ਹੁੰਦੇ ਹਨ। ਸਭ ਤੋਂ ਪਹਿਲਾ ਉਪਾਅ ਧਨ ਪ੍ਰਾਪਤੀ ਦਾ ਉਪਾਅ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ 'ਚ ਧਨ ਚੁੰਬਕ ਦੀ ਤਰ੍ਹਾਂ ਖਿੱਚਿਆ ਚੱਲਿਆ ਆਵੇ, ਇੰਨਾ ਧਨ ਆਵੇ ਕਿ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ, ਤੁਹਾਡੇ ਜੀਵਨ ਦੇ ਨਾਲ ਸੰਬੰਧਿਤ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕੀ ਕਰਨਾ ਹੈ ਕਿ ਅੱਧਾ ਕਿਲੋ ਗੁੜ ਲੈ ਲਵੋ। ਗੁੜ ਹਨੂਮਾਨ ਜੀ ਨੂੰ ਬਹੁਤ ਹੀ ਪ੍ਰਿਯ ਹੁੰਦਾ ਹੈ। ਗੁੜ ਉੱਪਰ ਇੱਕ ਤੁਲਸੀ ਦਾ ਪੱਤਾ ਰੱਖੋ, ਚਾਰ ਲੌਂਗ ਰੱਖੋ ਤੇ ਕਿਸੇ ਵੀ ਲਾਲ ਕੱਪੜੇ ਤੇ ਰੱਖ ਕੇ ਪੋਟਲੀ ਬਣਾ ਲਵੋ। ਹਨੂਮਾਨ ਮੰਦਰ ਜਾ ਕੇ ਚਮੇਲੀ ਦੇ ਤੇਲ ਦਾ ਦੀਵਾ ਜਗਾਓ ਤੇ ਇਸ ਪੋਟਲੀ ਨੂੰ ਦਾਨ ਕਰ ਦਿਓ। ਜੇ ਇੰਨਾ ਕਰ ਲਿਆ ਤਾਂ ਯਕੀਨ ਕਰਕੇ ਮੰਨਿਓ, ਹਨੂਮਾਨ ਜੀ ਦੀ ਕਿਰਪਾ ਦੇ ਨਾਲ ਜੀਵਨ ਸੰਬੰਧੀ ਪਰੇਸ਼ਾਨੀਆਂ ਖਤਮ ਹੋਣਗੀਆਂ, ਧਨ ਚੁੰਬਕ ਦੀ ਤਰ੍ਹਾਂ ਖਿੱਚਿਆ ਚਲਿਆ ਆਏਗਾ। ਦੂਸਰਾ ਉਪਾਅ ਹੈ ਮਨੋਕਾਮਨਾ ਪੂਰੀ ਹੋਣ ਪੂਰੀ ਹੋਣ ਦਾ ਮਹਾ ਉਪਾਅ। ਜੇਕਰ ਤੁਹਾਡੀ ਕੋਈ ਵੀ ਮਨੋਕਾਮਨਾ ਹੈ, ਜਿਵੇਂ ਤੁਸੀਂ ਚਾਹੁੰਦੇ ਹੋ ਤੁਹਾਨੂੰ ਸੰਤਾਨ ਦੀ ਪ੍ਰਾਪਤੀ ਹੋ ਜਾਵੇ, ਤੁਹਾਡੀ ਕੋਈ ਸੰਪਤੀ ਹੋ ਜਾਵੇ, ਤਾਂ ਤੁਸੀਂ ਇੱਕ ਸੌ ਅੱਠ ਲੌਂਗ ਦੀ ਮਾਲਾ ਲਵੋ, ਇਸ ਨੂੰ ਮੰਦਰ ਜਾ ਕੇ ਹਨੂਮਾਨ ਜੀ ਨੂੰ ਅਰਪਿਤ ਕਰ ਦਿਓ। ਇੰਨਾ ਜੇ ਮੰਗਲਵਾਰ ਦੇ ਦਿਨ ਕਰ ਲਿਆ ਤਾਂ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਜੋ ਵੀ ਮਨੋਕਾਮਨਾ ਹੋਵੇਗੀ ਉਹ ਪੂਰੀ ਹੋ ਜਾਵੇਗੀ ਤੇ ਨਾਲ ਹੀ ਹਨੂਮਾਨ ਜੀ ਦਾ ਆਸ਼ੀਰਵਾਦ ਵੀ ਮਿਲ ਜਾਏਗਾ। ਜੇ ਜੀਵਨ 'ਚ ਤੁਹਾਡਾ ਦੁਰਭਾਗਿਆ ਤੁਹਾਡੇ ਪਿੱਛੇ ਪਿਆ ਹੋਇਆ ਹੈ, ਤੁਸੀਂ ਬਹੁਤ ਹੀ ਪਰੇਸ਼ਾਨ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਦੁਰਭਾਗਿਆ ਪਿੱਛਾ ਛੱਡ ਦੇਵੇ ਤਾਂ ਇਹ ਉਪਾਅ ਕਰੋ ਜਿਹੜਾ ਦੱਸ ਰਹੇ ਹਾਂ, ਤੁਹਾਡਾ ਸੁਭਾਗਿਆ ਤੁਹਾਡਾ ਸਾਥ ਦੇਵੇਗਾ, ਤੁਹਾਡੇ ਭਾਗਯ ਦੇ ਵਿੱਚ ਚਮਕ ਆ ਜਾਏਗੀ। ਸਵੇਰ ਤੋਂ ਸ਼ਾਮ ਸੂਰਜ ਡੁੱਬਣ ਤੋਂ ਪਹਿਲਾਂ ਇਹ ਕੰਮ ਕਰਨਾ ਹੈ। ਸਵੇਰੇ ਉੱਠਣਾ ਹੈ, ਨਹਾ ਧੋ ਕੇ ਲਾਲ ਰੰਗ ਦੇ ਕੱਪੜੇ ਪਾਉਣੇ ਹਨ, ਕਿਉਂਕਿ ਹਨੂਮਾਨ ਜੀ ਦੀ ਪੂਜਾ 'ਚ ਲਾਲ ਕੱਪੜੇ ਪਾਏ ਜਾਂਦੇ ਹਨ। ਚਮੇਲੀ ਦੇ ਤੇਲ ਦਾ ਦੀਪਕ ਜਗਾਉਣਾ ਹੈ, ਚਾਰ ਲੌਂਗ ਲੈਣੇ ਹਨ, ਦੀਪਕ 'ਚ ਚਾਰ ਲੌਂਗ ਪਾ ਕੇ ਉੱਥੇ ਬੈਠ ਜਾਣਾ ਹੈ। ਇੱਕ ਸੌ ਅੱਠ ਵਾਰ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਹੈ। ਜੇ ਇੰਨਾ ਉਪਾਅ ਕਰ ਲਿਆ ਤਾਂ ਅਸੀਂ ਲਿਖ ਕੇ ਦਿੰਦੇ ਹਾਂ, ਤੁਹਾਡੇ ਜੀਵਨ 'ਚ ਦੁਰਭਾਗਿਆ ਸਦਾ ਲਈ ਦੂਰ ਹੋ ਜਾਵੇਗਾ ਤੇ ਭਾਗਯ ਸਾਥ ਦੇਣਾ ਸ਼ੁਰੂ ਕਰ ਦੇਵੇਗਾ।
ਤੇ ਤੁਸੀਂ ਬਹੁਤ ਹੀ ਤਰੱਕੀ ਕਰੋਗੇ। ਅਗਲਾ ਉਪਾਅ ਹੈ ਕਰਜ਼ ਮੁਕਤੀ ਦਾ ਮਹਾ ਉਪਾਅ। ਜੇ ਤੁਸੀਂ ਕਰਜ਼ ਲਿਆ ਹੈ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਕਰਜ਼ੇ ਦਾ ਬੋਝ ਐਸਾ ਬੋਝ ਹੈ ਜਿਸ ਦੀ ਵਜ੍ਹਾ ਦੇ ਨਾਲ ਠੀਕ ਤਰ੍ਹਾਂ ਸੌਂ ਵੀ ਨਹੀਂ ਪਾਉਂਦੇ ਤੇ ਨਾ ਹੀ ਖਾ ਪੀ ਸਕਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਕਰਜ਼ਾ ਸਦਾ ਲਈ ਖਤਮ ਹੋ ਜਾਵੇ ਤਾਂ ਇਹ ਉਪਾਅ ਕਰ ਲਵੋ। ਸਵੇਰ ਤੋਂ ਸ਼ਾਮ ਤੱਕ ਕਿਸੇ ਵੀ ਟਾਈਮ ਇਹ ਉਪਾਅ ਕਰ ਲਵੋ। ਇੱਕ ਹਨੂਮਾਨ ਚਾਲੀਸਾ ਦਾ ਗ੍ਰੰਥ ਲੈ ਲਵੋ। ਗ੍ਰੰਥ ਲੈਣ ਤੋਂ ਬਾਅਦ ਜਲਦੀ ਘਰ ਆਓ ਤੇ ਇਸ ਨੂੰ ਕਿਸੇ ਵੀ ਲਾਲ ਕੱਪੜੇ 'ਚ ਲਪੇਟ ਲਵੋ। ਇਸ ਨੂੰ ਆਪਣੀ ਤਿਜੋਰੀ ਦੇ ਵਿੱਚ ਰੱਖਣ ਤੋਂ ਪਹਿਲਾਂ ਚਾਰ ਲੌਂਗ ਰੱਖ ਦੇਵੋ ਤੇ ਫਿਰ ਗ੍ਰੰਥ ਨੂੰ ਰੱਖ ਦਿਓ। ਇਹਨਾਂ ਕਿਸੇ ਵੀ ਮੰਗਲਵਾਰ ਕਰ ਲਵੋ ਤੇ ਹਨੂਮਾਨ ਜੀ ਦੀ ਪੂਜਾ ਕਰ ਲਵੋ। ਯਕੀਨ ਮੰਨੋ, ਤੁਹਾਡੇ ਜੋ ਵੀ ਗ੍ਰਹਿ ਨਛੱਤਰ ਹੋਣਗੇ ਜਿਸ ਦੀ ਵਜ੍ਹਾ ਦੇ ਨਾਲ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ ਹੈ, ਉਹ ਗ੍ਰਹਿ ਨਛੱਤਰ ਦਾ ਪ੍ਰਭਾਵ ਲਗਭਗ ਨਾ ਦੇ ਬਰਾਬਰ ਹੋ ਜਾਵੇਗਾ ਤੇ ਕੋਈ ਵੀ ਕਰਜ਼ ਨਹੀਂ ਰਹੇਗਾ। ਕਰਜ਼ ਮਾਇਆ ਜਾਲ ਤੋਂ ਮੁਕਤੀ ਪਾ ਲਵੋਗੇ। ਇਹ ਪ੍ਰਾਚੀਨ ਕਾਲ ਦੇ ਸਮੇਂ ਦਾ ਮਹਾ ਉਪਾਅ ਹੈ, ਅੱਜ ਦੇ ਸਮੇਂ ਦਾ ਉਪਾਅ ਨਹੀਂ ਹੈ। ਜੋ ਲੋਕ ਇਹ ਉਪਾਅ ਕਰਦੇ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਚਮਤਕਾਰੀ ਲਾਭ ਮਿਲਦੇ ਹਨ। ਅਗਲਾ ਉਪਾਅ ਹੈ ਰੋਗ ਮੁਕਤੀ ਦਾ ਮਹਾ ਉਪਾਅ। ਜੇ ਤੁਸੀਂ ਲੰਮੇ ਸਮੇਂ ਤੋਂ ਬਿਮਾਰ ਹੋ, ਤੁਸੀਂ ਲੱਖਾਂ ਪੈਸੇ ਖਰਚ ਕਰ ਚੁੱਕੇ ਹੋ, ਠੀਕ ਨਹੀਂ ਹੋ ਰਹੇ, ਤੇ ਇਹ ਇੱਕ ਬਹੁਤ ਹੀ ਸਰਲ ਉਪਾਅ ਹੈ। ਦੋਸਤੋ, ਜੋ ਵੀ ਤੁਹਾਡੇ ਘਰ 'ਚ ਬਿਮਾਰ ਹੈ, ਤੁਹਾਨੂੰ ਬੇਸਣ ਦੇ ਲੱਡੂਆਂ ਦਾ ਭੋਗ ਹਨੂਮਾਨ ਜੀ ਨੂੰ ਲਗਵਾਉਣਾ ਹੈ। ਧਿਆਨ ਰੱਖਣਾ ਹੈ ਕਿ ਲੱਡੂਆਂ ਦਾ ਭੋਗ ਲਗਾਉਣ ਉਪਰੰਤ ਇੱਕ ਤੁਲਸੀ ਦਾ ਪੱਤਾ ਰੱਖਣਾ ਹੈ। ਇੰਨਾ ਕਰਨ ਦੇ ਨਾਲ ਤੁਹਾਨੂੰ ਹਨੂਮਾਨ ਜੀ ਦਾ ਆਸ਼ੀਰਵਾਦ ਮਿਲੇਗਾ, ਉਹ ਵਰਦਾਨ ਮਿਲੇਗਾ ਕਿ ਤੁਸੀਂ ਜਿਹੜੀ ਬਿਮਾਰੀ ਤੋਂ ਸਾਲਾਂ ਤੋਂ ਘਿਰੇ ਹੋਏ ਹੋ, ਉਹ ਖਤਮ ਹੋ ਜਾਵੇਗੀ। ਮੰਨ ਲਵੋ ਜੌਬ ਦੀ ਤਿਆਰੀ ਕਰ ਕਰਕੇ ਥੱਕ ਗਏ ਹੋ ਪਰ ਜੌਬ ਨਹੀਂ ਮਿਲ ਰਹੀ, ਤਾਂ ਤੁਸੀਂ ਕੀ ਕਰਨਾ ਹੈ? ਬਹੁਤ ਹੀ ਸਰਲ ਉਪਾਅ ਹੈ। ਇੱਕ ਲਾਲ ਕੱਪੜਾ ਲੈ ਲਵੋ, ਲਾਲ ਝੰਡਾ ਲੈ ਲਵੋ ਜਿਸ ਦੇ ਉੱਪਰ ਜੈ ਸ਼੍ਰੀ ਰਾਮ ਲਿਖਿਆ ਹੋਵੇ। ਕਿਸੇ ਵੀ ਹਨੂਮਾਨ ਮੰਦਰ ਲਿਜਾ ਕੇ ਇਸ ਨੂੰ ਦਾਨ ਕਰ ਦੇਵੋ। ਜੇਕਰ ਤੁਸੀਂ ਇਸ ਨੂੰ ਮੰਗਲਵਾਰ ਦੇ ਦਿਨ ਕਰ ਲਿਆ ਤਾਂ ਜਿਹੜੀ ਜੌਬ ਦੀ ਮੁਸ਼ਕਲ ਹੈ ਉਹ ਵੀ ਖਤਮ ਹੋਵੇਗੀ, ਜੌਬ ਵੀ ਲੱਗ ਜਾਵੇਗੀ ਤੇ ਹਨੂਮਾਨ ਜੀ ਦਾ ਆਸ਼ੀਰਵਾਦ ਵੀ ਮਿਲੇਗਾ। ਤੁਸੀਂ ਬਹੁਤ ਉੱਨਤੀ ਕਰੋਗੇ। ਉਮੀਦ ਹੈ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।